ਅਮਰੀਕਾ ਕੈਲੀਫੋਰਨੀਆ ਦੇ ਵਿੱਚ ਹੋ ਰਹੀ ਹੈ ਚੈਕਿੰਗ ਕਰ ਕਰ ਜਾ ਕੇ ਫੌਜ ਕਰ ਰਹੀ ਹੈ ਚੈੱਕ ਕਿਦਾਂ ਕਿੰਨਾ ਮਾੜਾ ਬਿਹੇਵੀਅਰ ਕਰ ਸਕਦੀ ਹੈ ਉਹ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ ਜਰੂਰ ਤੁਸੀਂ ਵੀਡੀਓ ਦੇ ਵਿੱਚ ਬਨੇ ਰਹੋ ਪੂਰੀ ਵੀਡੀਓ ਦੇਖਿਓ ਬੇਕਰਸਫੀਲਡ ਕੈਲੀਫੋਰਨੀਆ ਦੇ ਵਿੱਚ ਹੋਣ ਵਾਲੀ ਇਸ ਘਟਨਾ ਨੇ ਸਾਰੇ ਲੋਕਾਂ ਨੂੰ ਦੇ ਵਿੱਚ ਪਾਤਾ ਹੈ ਇਵਨ ਕਿ ਬੇਕਰਸਫੀਲਡ ਕਰਨ ਕਾਉਂਟੀ ਕੈਲੀਫੋਰਨੀਆ ਤੇ ਸਾਰੇ ਦਾ ਸਾਰਾ ਅਮਰੀਕਾ ਜਿਹੜਾ ਹੈਗਾ ਉਹ ਸੋਚ ਕੇ ਹੈਰਾਨ ਹੋ ਗਿਆ ਕਿ ਜਿਹੜੇ ਬਾਰਡਰ ਪੈਟਰੋਲ ਆਫਿਸਰਸ ਨੇ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਬਿਹੇਵ ਕਰ ਸਕਦੇ ਨੇ ਇਹ ਸਾਰੀ ਦੀ ਸਾਰੀ ਫੁਟੇਜ ਜਿਹੜੀ ਹੈਗੀ ਹੈ ਨਾਲ ਦੇ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਐਲੈ ਟਾਈਮਜ਼ ਦੇ ਵਿੱਚ ਉਹਨਾਂ ਨੇ ਇਹਨੂੰ ਸਾਰੇ ਨੂੰ ਕਵਰ ਵੀ ਕੀਤਾ ਔਰ ਅਰਨੇਸਟੋ ਕਾਮਪਸ ਇਸ ਨਾਂ ਦਾ ਇੱਕ ਵਿਅਕਤੀ ਜਿਹੜਾ ਬੇਕਰਸਫੀਲਡ ਦੇ ਵਿੱਚ ਆਪਣੀ ਇੱਕ ਗਾਰਡਨਿੰਗ ਸਰਵਿਸਿਜ਼ ਦਾ ਬਿਜ਼ਨਸ ਚਲਾਉਂਦਾ ਉਹ ਆਪਣੇ ਪਿਕਅਪ ਟਰੱਕ ਦੇ ਵਿੱਚ ਬੈਠਾ ਸੀ ਉਹਦੇ ਨਾਲ ਉਹਦਾ ਇੱਕ ਮੁਲਾਜ਼ਮ ਸੀ ਉਹ ਦੋਨੋਂ ਜਣੇ ਜਾ ਰਹੇ ਸੀ ਤੇ ਕਿਸਿਆਂ ਜਦੋਂ ਕਿਸੇ ਨੇ ਉਹਨਾਂ ਦੇ ਟਰੱਕ ਨੂੰ ਰੋਕਿਆ ਤਾਂ ਉਹ ਉਹਨਾਂ ਨੇ ਦਿਖਾਇਆ ਕਿ ਅਸੀਂ ਬਾਰਡਰ ਪੈਟਰੋਲਾਂ ਰੋਕੋ ਪਾਈ ਇਹ ਵਿਖਾਓ ਵੀ ਤੁਹਾਡੇ ਕੋਲ ਲੀਗਲਾਈਜ਼ੇਸ਼ਨ ਹੈ ਜਾਂ ਨਹੀਂ ਹੈ ਅਰਨੇਸਟੋ ਨੇ ਕਿਹਾ ਕਿ ਹਾਂਜੀ ਮੈਂ ਇੱਥੇ ਸਿਟੀਜ਼ਨ ਆ ਅਮਰੀਕਾ ਦੇ ਵਿੱਚ ਮੈਂ 30 ਸਾਲ ਤੋਂ ਇੱਥੇ ਰਹਿਣਾ ਤੇ 10 ਸਾਲ ਤੋਂ ਮੈਂ ਸਿਟੀਜ਼ਨ ਆ ਉਹਨੇ ਆਪਣੀ ਆਈਡੀ ਕੱਢੀ ਤੇ ਨਾਲ ਦੀ ਨਾਲ ਬਾਰਡਰ ਪੈਟਰੋਲ ਆਫੀਸਰ ਨੂੰ ਦਿੱਤੀ ਉਸੇ ਵੇਲੇ ਬਾਰਡਰ ਪੈਟਰੋਲ ਦੇ ਦੂਸਰੇ ਆਫੀਸਰ ਨੇ ਅਰਨੇਸਟੋ ਦਾ ਜਿਹੜਾ ਪਿਕਅਪ ਟਰੱਕ ਸੀ ਉਹਦੇ ਟਾਇਰ ਸੀ ਜਿਹੜੇ ਉਹਨਾਂ ਨੂੰ ਕੱਟਤਾ ਉਹਨਾਂ ਨੂੰ ਸਲੈਸ਼ ਕਰਤਾ ਉਹਦੀ ਸਾਰੀ ਹਵਾ ਕੱਢਤੀ ਤੇ ਟਾਇਰ ਉੱਥੇ ਹੀ ਫਲੈਟ ਹੋ ਗਿਆ ਅਰਨੇਸਟੋ ਨੇ ਪੁੱਛਿਆ ਵੀ ਆਹ ਕੀ ਗੱਲ ਹੈ ਮੇਰੀ ਆਈਡੀ ਤੁਹਾਡੇ ਕੋਲ ਹੈ ਜਿਹੜੀ ਆਰਾਮ ਦੇ ਨਾਲ ਮੈਂ ਗੱਡੀ ਖੜੀ ਕੀਤੀ ਹੋਈ ਹੈ ਤੇ ਤੁਸੀਂ ਆਹ ਕੀ ਕੀਤਾ ਹੈਗਾ ਔਰ ਉਸ ਤੋਂ ਬਾਅਦ ਆਫੀਸਰ ਨੇ ਜਵਾਬ ਦਿੱਤਾ ਜੀ ਆਈ ਐਮ ਨਾਟ ਗੋਇੰਗ ਟੂ ਆਰਗੂ ਵਿਦ ਯੂ ਯੂ ਡਿਡ ਵਾਟ ਯੂ ਡਿਡ ਆਈ ਡਿਡ ਵਾਟ ਆਈ ਡਿਡ ਐਂਡ ਉਸ ਤੋਂ ਬਾਅਦ ਵਲ ਜਿਹੜਾ ਦੂਸਰਾ ਵਿਅਕਤੀ ਅ ਅਰਨੇਸਟੋ ਦੇ ਨਾਲ ਬੈਠਾ ਸੀ ਉਸ ਦਾ ਅਸਾਈਲਮ ਫਾਈਲ ਕੀਤਾ ਹੋਇਆ ਸੀ ਉਹਦੇ ਕੋਲੇ ਆਪਣਾ ਇੱਕ ਲਾਇਰ ਸੀ ਤੇ ਉਸ ਤੋਂ ਬਾਅਦ ਉਹਦੀ ਹੀਅਰਿੰਗ ਜਿਹੜੀ ਸੀ ਉਹ ਸਕੈਜੂਲਡ ਸੀ ਸੋ ਡੇਟ ਉਹਦੀ ਪਈ ਹੋਈ ਸੀ ਕੋਰਟ ਦੇ ਵਿੱਚ ਤੇ ਉਹਨਾਂ ਨੇ ਇਹ ਸਾਰੀ ਗੱਲ ਦੱਸੀ ਤੇ ਆਫੀਸਰਸ ਨੇ ਇਸ ਗੱਲ ਦਾ ਮਜ਼ਾਕ ਦੇ ਹਿਸਾਬ ਦੇ ਨਾਲ ਉਹਨਾਂ ਨਾਲ ਵਾਪਸੀ ਤੇ ਗੱਲ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਵਿਅਕਤੀ ਸੀ ਉਹਨੂੰ ਬਾਹਰ ਕੱਢਿਆ ਉਹਦੀਆਂ ਸਾਰੀਆਂ ਬਿਲੋਂਗਿੰਗਸ ਸੀ ਸਾਰੀਆਂ ਉਹਦੀਆਂ ਚੀਜ਼ਾਂ ਬਾਹਰ ਕੱਢੀਆਂ ਤੇ ਉਸ ਨੂੰ ਗ੍ਰਿਫਤਾਰ ਕੀਤਾ ਨਾਲ ਦੀ ਨਾਲ ਅਰਨੇਸਟੋ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਉਸ ਨੂੰ ਕਿਹਾ ਗਿਆ ਕਹਿੰਦੇ ਤੈਨੂੰ ਏਲੀਨ ਸਮਗਲਿੰਗ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਰੈਸਟ ਕੀਤਾ ਜਾ ਰਿਹਾ ਹੈ ਕਿਉਂਕਿ ਇੱਕ ਵਿਅਕਤੀ ਜਿਹੜਾ ਤੇਰੇ ਨਾਲ ਬੈਠਾ ਹੋਇਆ ਸੀ ਉਹ ਲੀਗਲ ਨਹੀਂ ਹੈਗਾ ਇਸ ਕਰਕੇ ਤੂੰ ਏਲੀਨ ਸਮਗਲਿੰਗ ਕਰ ਰਿਹਾ ਤੇ ਤੂੰ ਵੀ ਸਾਡੇ ਨਾਲ ਹੀ ਚੱਲ ਪਹਿਲਾਂ ਗੱਲ ਕਰਦੇ ਹਾਂ ਜੀ ਆਫਿਸਰਸ ਦੀ ਜਦੋਂ ਏਲੀਅਨ ਸਮਗਲਿੰਗ ਦੇ ਵਿੱਚ ਅਰਨੇਸਟੋ ਨੂੰ ਅਰੈਸਟ ਕੀਤਾ ਗਿਆ ਆਫਿਸਰਸ ਦਾ ਕਹਿਣਾ ਸੀ ਯੂ ਆਰ ਅੰਡਰ ਅਰੈਸਟ ਨਾਓ ਫਾਰ ਏਲੀਅਨ ਸਮਗਲਿੰਗ ਫੈਲਨੀ ਇਹ ਹੈਗੀ ਹੈ ਜੀ ਬਹੁਤ ਵੱਡਾ ਕ੍ਰਾਈਮ ਹੈ ਸੋ ਉਹਦੇ ਵਿੱਚ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਿਹੜਾ ਦੂਸਰਾ ਨਾਲ ਵਿਅਕਤੀ ਬੈਠਾ ਸੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਵੈਸੇ ਦੱਸਿਆ ਇਹ ਜਾ ਰਿਹਾ ਹੈ ਕਿ ਅਰਨੇਸਟੋ ਨੂੰ 4 ਘੰਟੇ ਬਾਅਦ ਉਹਦਾ ਰੈਕਡ ਸਾਰਾ ਚੈੱਕ ਕਰਕੇ ਛੱਡ ਦਿੱਤਾ ਗਿਆ ਸੀ ਵੱਲ ਇਹ ਸਾਰੇ ਇਨਸੀਡੈਂਟ ਦੇ ਵਿੱਚ ਜੇ ਤੁਸੀਂ ਵੇਖੋ ਤਾਂ ਆਫਿਸਰਸ ਕਹਿ ਰਹੇ ਨੇ ਸ਼ੀਸ਼ਾ ਥੱਲੇ ਕਰ ਸ਼ੀਸ਼ਾ ਥੱਲੇ ਕਰ ਨਹੀਂ ਤਾਂ ਮੈਂ ਸ਼ੀਸ਼ਾ ਤੋੜ ਦੇਣਾ ਅਧਿਸ਼ਤ ਨੇ ਪੁੱਛਿਆ ਕਿ ਪ੍ਰੋਬਲਮ ਕੀ ਹੈ ਉਹਨੇ ਕੁਝ ਨਹੀਂ ਬੋਲਿਆ ਉਹ ਕਹਿੰਦਾ ਜੀ ਸ਼ੀਸ਼ਾ ਥੱਲੇ ਕਰ ਜਿਹੜਾ ਨਾਲ ਵਿਅਕਤੀ ਬੈਠਾ ਸੀ ਅਲੇਜੈਂਡਰੋ ਉਸ ਨੂੰ نیچے ਉਤਾਰ ਕੇ ਜਿਸ ਹਿਸਾਬ ਨਾਲ ਉਹਨੂੰ ਫੜਿਆ ਗਿਆ ਇਹ ਸਾਰਾ ਕੁਝ ਕਿਸੇ ਨੂੰ ਵੀ ਡਿਸਟਰਬ ਕਰ ਸਕਦਾ ਹੈ ਯੂਐਸ ਸੀਬੀਪੀ ਜਦੋਂ ਉਹਨਾਂ ਨਾਲ ਗੱਲ ਕੀਤੀ ਗਈ ਵੀ ਭਾਈ ਬਾਰਡਰ ਪੈਟਰੋਲ ਦੇ ਲੋਕ ਜਿਹੜੇ ਨੇ ਕਿ ਉਹ ਬੇਕਰਸਟੇਲ ਦੇ ਵਿੱਚ ਕੀ ਕਰ ਰਹੇ ਨੇ ਬਾਰਡਰ ਪੈਟਰੋਲ ਬਾਰਡਰ ਦੇ ਉੱਪਰ ਹੁੰਦੀ ਹੈ 100 ਮੀਲ ਦੇ ਵਿੱਚ ਵਿੱਚ ਉਹ ਕਿਸੇ ਨੂੰ ਵੀ ਅਰੈਸਟ ਕਰ ਸਕਦੀ ਸੀ ਤੇ ਉਸ ਵੇਲੇ ਉਸ 100 ਮੀਲ ਤੋਂ ਅੱਗੇ ਜਾ ਕੇ ਨਹੀਂ ਸੀ ਅਰੈਸਟ ਕਰ ਸਕਦੀ ਜੇ ਬੇਕਰਸਫੀਲਦ ਦੀ ਗੱਲ ਕੀਤੀ ਜਾਵੇ ਤਾਂ ਬੇਕਰਸਫੀਲਦ ਤਾਂ ਬਾਰਡਰ ਤੋਂ ਤਕਰੀਬਨ 300 ਮੀਲ ਦੂਰ ਹੈ ਉਹਨਾਂ ਦੇ ਜਿਹੜੇ ਏਜੰਸੀ ਹੈ ਉਹਨਾਂ ਦੀ ਉਸ ਤੋਂ 300 ਮੀਲ ਦੂਰ ਹੈ ਯੂਐਸ ਸੀਬੀਪੀ ਨੇ ਕਿਹਾ ਜੀ ਆਪਰੇਸ਼ਨ ਰਿਟਰਨ ਟੂ ਸੈਂਟਰ ਜਿਹੜਾ ਸੀ ਇਸ ਦੇ ਤਹਿਤ 60 ਆਫੀਸਰ ਜਿਹੜੇ ਨੇਗੇ ਉਹ ਬੇਕਰਸਫੀਲਦ ਦੇ ਵਿੱਚ ਭੇਜੇ ਗਏ ਸੀ ਲੇਕਿਨ ਜਦੋਂ ਇਹ ਸਾਰੇ ਕੇਸਸ ਦਾ ਬਹੁਤ ਜ਼ਿਆਦਾ ਰੌਲਾ ਪੈ ਗਿਆ ਤਾਂ ਉਸ ਤੋਂ ਬਾਅਦ ਇਹ ਆਫੀਸਰਸ ਜਿਹੜੇ ਨੇ ਇਹ ਵਾਪਸ ਆਪਣੇ